ਸਟੇਜ ਉੱਤੇ ਮਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਹੀ ਕੰਮ ਕਰੀ ਜਾਓ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਤੋ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੋਂ ਜਕਾਰਾ ਛੱਡਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮਹ ਜ ਜਿਨ੍ਹਾਂ ਦਾ ਮਾਂਜਾ ਜੇ ਏਰੀਆ ਦਾ ਵੱਧ ਲੈਂਦਾ ਉਹ ਤੇ ਕਰੰਟ ਵੀ ਵੱਧ ਹੁੰਦਾ ਸਾਰਿਆਂ ਨੂੰ ਵੱਧ ਜੇ ਕਾਂਗਰਸੀ ਵਰਕਰਾਂ ਦਾ ਜ਼ਿਆਤੀ ਹੁੰਦੀ ਤਾਂ ਮੈਂ ਜਿੱਥੇ ਹਲਕੇ ਚੋਂ ਐਸੇ ਗਾਲ ਨਹੀਂ ਉਹਨਾਂ ਨੂੰ ਕਰੰਟ ਆ ਰਿਹਾ ਐ ਐਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਖਾ ਤੇ ਸਾਨੂੰ ਤੇ ਕੋਈ ਨਹੀਂ ਕਾਢੀ ਦਿੱਤਾ ਤੇ ਤੁਸੀਂ ਹੋਰ ਕੌਣ ਹੈ ਹਾਂ ਹਾਂ ਮਜੀਠਾ ਹਰਉਂਦੀ ਹੈ ਉਹ ਗੱਲ ਆ ਹਾਂਜੀ ਮਜੀਠਾ ਹਰਉਂਦੀ ਹੈ ਉਹ ਕਹਿੰਦਾ ਕੰਟੀ ਵਿੱਚ ਵੇਖੋ 1 ਮਿੰਟ ਇੱਕ ਇੱਕ ਹਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ 1 ਮਿੰਟ ਯਾਰ ਖਲੋ ਜੋ ਕਾਕਾ ਥੋੜਾ ਡਿਸਪਲਨ ਰਹਿ ਲੈ ਸਟੇਜ ਉੱਤੇ ਬਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਤੁਸੀਂ ਥੋੜਾ ਡਿਸਪਲਨ ਚ ਰਹੋ ਤੇ ਡਿਸਪਲਨ ਚ ਕੰਮ ਕਰੀ ਜਾਵੇ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਤੋ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੇ ਨਾਲ ਖਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ مشਕੂਰ ਹਾਂ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਸਟੇਜ ਉੱਤੇ ਮਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਨਹੀਂ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਹੀ ਕੰਮ ਕਰੀਏ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਤੋਂ ਇਸ ਗੱਲ ਕਰਨੋ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਕਿਉਂ ਜਕਾਰਾ ਛੱਡਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮਹ ਜ ਜਿਨ੍ਹਾਂ ਦਾ ਮਾਂਜਾ ਜੇ ਏਰੀਆ ਦਾ ਵੱਧ ਲੈਂਦਾ ਉਹ ਤੇ ਕਰੰਟ ਵੀ ਵੱਧੂ ਸਾਰਨ ਵੱਧ ਜੇ ਕਾਂਗਰਸੀ ਵਰਕਰਾਂ ਦਾ ਜ਼ਿਆਤੀ ਹੁੰਦੀ ਤਾਂ ਮੇ ਜਿੱਥੇ ਹਲਕੇ ਚ ਐਸੇ ਗਾਲ ਨਹੀਂ ਤਾਂ ਉਹਨਾਂ ਨੂੰ ਕਰੰਟ ਆ ਰਿਹਾ ਐਸੇ ਕਰੰਟ ਦਾ ਹੀ ਮੈਂ ਕਹਿੰਨਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਕਾ ਤੇ ਸਾਨੂੰ ਤੇ ਕੋਈ ਨਹੀਂ ਕਾਢੀ ਦਿੱਤਾ ਹਾਂ ਤੇ ਤੁਸੀਂ ਹੋਰ ਕੌਣ ਹੈ ਹਾਂ ਮਜੀਟਾ ਹਰਾਉਂਦੀ ਹੈ ਉਹ ਗੱਲ ਹਾਂਜੀ ਮਜੀਟਾ ਹੁੰਦੀ ਹੈ ਉਹ ਕਹਿੰਦਾ ਕੰਟੀ ਵਿੱਚ ਗੁੱਲੇ ਨਹੀਂ ਮੇਕੋ ਇੱਕ ਮਿੰਟ ਇੱਕ ਮਿੰਟ ਹਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ ਇੱਕ ਮਿੰਟ ਯਾਰ ਰੱਖ ਲੋ ਜੋ ਕਾਕਾ ਥੋੜਾ ਡਿਸਪਲਿਨ ਰੱਖ ਲੈਣ ਸਟੇਜ ਉਤੇ ਮਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਨਹੀਂ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਕੰਮ ਕਰੀ ਜਾਓ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਤੋਂ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੇ ਨਾਲ ਖਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਣ ਦੀ ਕੋਸ਼ਿਸ਼ ਕਰ ਰਿਹਾ ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ مشکور ਹਾਂ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ